ਜਲੰਧਰ ਤੇਰਾਂ ਸਾਲਾ ਮਾਸੂਮ ਧੀ ਨੇ ਸਾਰਾ ਹੀ ਪੰਜਾਬ ਰਵਾ ਕੇ ਰੱਖ ਦਿੱਤਾ। ਉਹ ਤੇਰਾਂ ਸਾਲ ਦੀ ਉਮਰ ਕਿੰਨੀ ਕੁ ਹੁੰਦੀ ਆ? ਉਹ ਦਰਿੰਦੇ ਨੂੰ ਤਰਸ ਨਹੀਂ ਆਇਆ? ਉਹਦੀਆਂ ਆਪਣੀਆਂ ਧੀਆਂ ਨਹੀਂ ਸੀ? ਪਰ ਨਹੀਂ, ਉਹ ਨਾ ਤਾਂ ਸਿੱਖ ਸੀ ਤੇ ਨਾ ਹੀ ਇਨਸਾਨ ਸੀ। ਕਹਿੰਦੇ ਨੇ ਉਹ ਆਪਣੇ ਟੱਬਰ ਨਾਲ ਵੀ ਪਹਿਲਾਂ ਬਹੁਤ ਕੁਝ ਗਲਤ ਕਰ ਚੁੱਕਿਆ ਏ ਤੇ ਆ ਤਾਂ ਬਸ ਸਿੱਖੀ ਦਾ ਬਾਣਾ ਨੌਕਰੀ ਲੈਣ ਲਈ ਉਹਨੇ ਪਾਇਆ ਹੋਇਆ ਸੀ। ਆ ਮਾਸੂਮ ਧੀ ਪ੍ਰਭਲੀਨ ਕੌਰ, ਜਿਸ ਦੀਆਂ ਪੁਰਾਣੀਆਂ ਫੋਟੋਆਂ ਉਸਦੇ ਭਰਾ ਨੇ ਹੁਣ ਸੋਸ਼ਲ ਮੀਡੀਆ ਤੇ ਪਾਈਆਂ ਨੇ। ਸੱਚੀ ਦੇਖ ਕਿੰਨਾ ਰੂਹ ਕੰਬ ਜਾਂਦੀ ਆ, ਕਿੰਨਾ ਸੋਹਣਾ ਸੀ ਭੈਣ ਭਰਾਵਾਂ ਦਾ ਰਿਸ਼ਤਾ। ਆਹ ਵੇਖੋ, ਤੁਸੀਂ ਫੋਟੋਆਂ 'ਚ ਦੇਖ ਸਕਦੇ ਹੋ ਕਿ ਵੀਰ ਦਾ ਜਨਮ ਦਿਨ ਆ, ਕੇਕ ਕੱਟਿਆ ਵਾ, ਉਹਨੂੰ ਕੇਕ ਖਵਾ ਰਹੀ ਆ ਨਿੱਕੀ ਜਿਹੀ। ਆ ਟਿੱਡੀ ਜਿਹੀ ਨੇ ਜਾਗੋ ਚੱਕੀ ਹੋਈ ਆ। ਆ ਦੇਖੋ, ਆ ਵੀਡੀਓ ਇਹਦੇ ਵਿੱਚ ਗਾਉਂਦੀ ਪਈ ਆ, ਗਲੀ 'ਚ ਖਲੋਤੇ ਹੋਏ ਆ ਤੇ ਸ਼ਾਇਦ ਕੋਈ ਪ੍ਰੋਗਰਾਮ ਹੋਵੇਗਾ, ਕੋਈ ਤਿਉਹਾਰ ਹੋਵੇਗਾ ਤੇ ਉਦੋਂ ਲੱਗੇ ਹੋਏ ਆ ਗਾਉਣ। ਵੇਖੋ ਯਾਰੋ, ਕੀ ਨਿੱਕੀ ਜਿਹੀ ਧੀ ਆ ਜਿਹਦੇ ਨਾਲ ਉਹਨੇ ਇੰਨਾ ਜ਼ੁਲਮ ਕਮਾਇਆ। ਸੱਚੀ ਯਾਰੋ, ਰੱਬ ਵੀ ਉਹਨੂੰ ਮਾਫ ਨਹੀਂ ਕਰੇਗਾ। ਪਹਿਲਾਂ ਤਾਂ ਚਾਹੀਦਾ ਵਾ ਕਿ ਉਹਨੂੰ ਇੱਥੇ ਹੀ ਕੋਈ ਸਜ਼ਾ ਦੇ ਦਿੱਤੀ ਜਾਵੇ, ਜਿੱਦਾਂ ਦੀਆਂ ਅਰਬ ਕੰਟਰੀਆਂ 'ਚ ਦਿੰਦੇ ਆ, ਕਿਉਂਕਿ ਜੇ ਅੱਜ ਇਸ ਦਰਿੰਦੇ ਨੂੰ ਨਾ ਬਖਸ਼ਿਆ ਨਾ, ਤਾਂ ਹੋਰ ਵੀ ਇਹੋ ਜਿਹੇ ਦਰਿੰਦੇ ਬਹੁਤ ਪੈਦਾ ਹੋਣਗੇ। ਸੋ ਤੁਸੀਂ ਇਸ ਭੈਣ ਦੀ ਆਤਮਾ ਦੀ ਸ਼ਾਂਤੀ ਲਈ ਕਮੈਂਟਾਂ 'ਚ ਆਰ ਆਈ ਪੀ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।